ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਾਲੀ ਪਿਛਲਾ ਜਿਹੜਾ ਮੈਟਰ ਸੀ ਉਹ ਪੂਰਾ ਹੋਇਆ ਨਹੀਂ ਆ। ਜਿਹੜਾ ਵਾਰੀ-ਵਾਰੀ ਇੱਥੇ ਕਹਿ ਰਹੇ ਆ ਵੀ ਬਹੁਤ ਸਮੂਥਲੀ ਜਿਹੜਾ ਕੰਮ ਜਿਹੜਾ ਆਪਣੀ mandi ਦੇ ਵਿੱਚ ਚੱਲਦਾ ਪਿਆ, ਜਿਹਦੇ ਵਿੱਚ ਆਪਣਾ ਚੇਅਰਮੈਨ ਸਾਹਿਬ ਵੀ ਬੜਾ ਡਿੰਗਾ ਮਾਰਦਾ ਵੀ ਬਹੁਤ ਵਧੀਆ ਅਸੀਂ ਕੰਮ ਚਲਾ ਰਹੇ ਹਾਂ, ਕਿਉਂਕਿ ਜ਼ਿੰਮੇਵਾਰੀ ਤੈਅ ਹੁੰਦੀ ਜਿਹੜਾ ਮੇਨ ਮਾਰਕੀਟ ਕਮੇਟੀ ਦਾ ਚੇਅਰਮੈਨ ਹੁੰਦਾ। ਜਿੰਨਾ ਚਿਰ ਚੇਅਰਮੈਨ ਦੀ ਸੀਟ ਤੇ ਐਸਡੀਐਮ ਸੀ ਜਾਂ ਕੋਈ ਸੀ, ਜ਼ਿੰਮੇਵਾਰੀ ਉਹਨਾਂ ਦੀ ਤੈਅ ਹੁੰਦੀ ਸੀ। ਹੁਣ ਇੱਥੋਂ ਸਾਬਤ ਹੋ ਰਿਹਾ ਵੀ ਜਿਹੜੀ ਸਾਡੀ mandi ਆ, mandi ਦੇ ਹਾਲਾਤ ਆ ਬਾਪੂ ਆ ਕੇ ਦੱਸਣਗੇ। ਬਾਪੂ ਆਏ ਨੇ ਸਾਡੇ ਕੋਲ ਹੁਣ ਚੱਲ ਕੇ। ਅਸੀਂ ਕੋਈ ਕੱਲ੍ਹ ਵਾਲੀ ਕਾਰਵਾਈ ਦੇ ਵਿੱਚ ਬੈਠੇ ਸੀਗੇ, ਉਹ ਚੱਲਦੀ ਪਈ ਆ, ਪਰ ਬਾਪੂ ਵਿਚਾਰਾ ਫਰਿਆਦ ਲੈ ਕੇ ਆਇਆ। ਇਸ ਟਾਈਮ ਸਾਰਾ ਸਟਾਫ diwali ਕਰਕੇ ਆਪੋ ਉਹਦੇ ਘਰਾਂ ਨੂੰ ਚਲਾ ਗਿਆ ਹੋਣਾ, ਤੇ ਬਾਪੂ ਹੁਣ ਆਪ ਦੱਸਣਗੇ ਕਿੰਨੇ ਦਿਨ ਹੋ ਗਏ ਨੇ, ਇਹਨਾਂ ਦੀ diwali ਕਿਵੇਂ ਜਾ ਰਹੀ ਆ। ਤੇ ਅੱਜ ਇੱਧਰ ਬੁੱਕੇ ਚੱਲਦੇ ਪਏ ਆ ਤੇ ਉੱਧਰ ਰੱਬ ਤੁਹਾਡਾ ਭਲਾ ਕਰੇ ਵੀ ਇਹਨਾਂ ਦੀ diwali ਕਿੱਦਾਂ ਵੇਖੋ।
ਹਾਂਜੀ ਬਾਪੂ, ਕਿੰਨੇ ਦਿਨ ਹੋ ਗਏ ਬਾਪੂ ਤੁਹਾਨੂੰ?
ਬਾਪੂ, ਕਿਹੜਾ ਪਿੰਡ ਆਪਣਾ?
ਕਿੱਲਿਆਂ ਵਾਲੀ ਪਿੰਡ ਹੈ ਜੀ।
ਕਿੱਲਿਆਂ ਵਾਲੀ। ਤੁਹਾਡੇ ਤਾਂ ਪਿੰਡ ਦਾ ਚੇਅਰਮੈਨ ਤੁਹਾਡਾ ਅੱਛਾ, ਕਿੰਨੇ ਦਿਨ ਹੋ ਗਏ ਤੁਹਾਡੇ ਝੋਨੇ ਨੂੰ?
ਜੀ ਕੱਲ੍ਹ ਗੇੜਾ ਲਾ ਕੇ ਆਇਆ। ਸਾਨੂੰ ਅੱਜ ਪੰਜਵਾਂ ਦਿਨ ਹੋ ਗਿਆ ਜੀ।
ਪੰਜਵਾਂ ਦਿਨ?
ਪੰਜਵਾਂ ਛੇਵਾਂ ਜੀ।
ਝੋਨਾ ਤਾਂ ਤੁਹਾਡਾ ਸੁੱਕਾ ਬਹੁਤ ਆ।
ਜਮਾਂ ਸੁੱਕਾ ਜੀ, ਧੂੜ ਉੱਠਦੀ ਹੈ ਜੀ।
ਕਿੰਨਾ ਮੋਚਰ ਆ?
ਇਹ ਜੀ 15 ਹੈ ਜੀ।
ਬਾਪੂ, ਤੁਹਾਡੇ ਪਿੰਡ ਦਾ ਚੇਅਰਮੈਨ ਹੋਵੇ।
ਵੈਰਾਈਟੀ ਕਿਹੜੀ ਬਾਪੂ?
ਵੈਰਾਈਟੀ 12 ਹੈ ਜੀ।
12, 212।
ਸੁਪਰ 12 ਜੀ। ਹਾਂ, 212 ਸੁਪਰ ਜੀ।
212
ਪਰਮਲ ਹੀ ਆ ਗਿਆ ਤਾਂ।
ਹਾਂਜੀ ਹਾਂ।
ਪਰਮਲ ਆ ਗਿਆ। ਤੇ ਇਹ ਪਿਆ ਕਿੱਥੇ ਤੇ ਕਿੰਨੇ ਦੂਜਾ ਉੱਥੇ ਜਿੱਥੇ ਮਿੱਟੀ ਜੀ ਪਈ ਪਰਾਂ?
ਹਾਂਜੀ, ਇਹ ਇੱਕ ਨੰਬਰ ਆਪਣਾ ਆ ਗਿਆ ਥੜਾ ਜੀ, ਤੇ ਥੜੇ ਤੋਂ ਉਰਲਾ ਮੋੜ ਚੱਲ ਕੇ ਤੇ ਅੱਗੇ ਪਿਆ ਜੀ।
ਹਾਂਜੀ, ਉਹ ਜਿਹੜਾ ਕਾਟਨ ਯਾਰਡ ਵਾਲਾ।
ਹਾਂਜੀ, ਉੱਥੇ ਆਪਣੇ ਇਹਨਾਂ ਦੀਆਂ ਬਣਾਈਆਂ ਦੋ ਦੁਕਾਨਾਂ ਆਈਆਂ, ਝੁੱਗੀਆਂ ਜਿਹੀਆਂ ਪਾ ਕੇ ਟੈਂਟ ਜਿਹਾ ਲਾਇਆ ਤੇ ਉਹ ਉੱਥੇ ਅੰਦਰ ਪਿਆ ਜੀ।
ਨਹੀਂ, ਜਦੋਂ ਇੰਨਾ ਸੁੱਕਾ ਝੋਨਾ ਤੁਹਾਡਾ ਚੇਅਰਮੈਨ ਸਾਹਿਬ ਨੇ ਦਿਖਾਇਆ ਸੀ ਉੱਥੇ, ਤੇ ਫਿਰ ਉੱਥੇ ਚੇਅਰਮੈਨ ਨੇ ਭਰਾਇਆ ਕਿਉਂ ਨਹੀਂ ਗਾ?
ਹਾਂਜੀ ਜੀ, ਉਹ ਤਾਂ ਸਾਰਾ ਆਇਆ ਹੈ ਵੀ ਸਾਡਾ ਝੋਨਾ ਤੁਸੀਂ ਤੁਲਵਾ ਦਿਓ, ਵੀ ਸੁੱਕਾ ਝੋਨਾ ਹੈਗਾ।
ਹਾਂ, ਅੱਛਾ।
ਹੁਣ ਜਿਹੜੇ ਵੱਡੇ ਘਰਾਂ ਦੇ ਉਹਨਾਂ ਦੇ ਤੁਲੀ ਜਾਂਦਾ, ਤੇ ਮੇਰਾ ਡੂ ਟਰਾਲੀ ਹੈਗਾ, ਉਹਨੂੰ ਕੋਈ ਝਾੜ ਹੀ ਨਹੀਂ ਲਾਉਂਦਾ, 5 ਦਿਨ ਹੋ ਗਏ ਜੀ।
ਆੜਤ ਕਿਹੜੀ ਹੈ?
ਪਵਨ ਵਿਕਰ ਕੇ ਹੈ ਜੀ।
ਤੇ ਪਵਨ ਬੇਕਰ ਨਾਲ ਮਿਲਿਆ ਵੀ ਮੇਰੀ ਝੋਨਾ?
ਬੜੇ ਮਿਲੇ ਜੀ, ਸੁਣ ਗੱਲ ਹੀ ਨਹੀਂ ਸੁਣਦੇ ਜੀ।
ਉਹ ਕੀ ਆ? ਤੇ ਫਿਰ ਉਹਨਾਂ ਝੋਨਾ ਸਟਾਇਆ ਕਿਉਂ ਜੇ ਗੱਲ ਨਹੀਂ ਸੁਣਦੇ?
ਨੰਬਰ ਬਾਅਦ ਤੋਲਾਂਗੇ ਜੀ। ਬਸ ਜੀ, ਵੀ ਨੰਬਰ ਬਾਅਦ ਤੋਲਾਂਗੇ ਜੀ। ਜਿਵੇਂ ਨਾਗਾ ਨਾਗਾ ਕਿਸੇ ਦਾ 1500 ਆਪਣਾ 1500 ਕਿੱਲਾ ਹੈ, ਕਿਸੇ ਦਾ 2000 ਕਿੱਲਾ ਹੈ।
ਗੱਟਾ। ਹਾਂ, ਗੱਟਾ
ਗੱਟਾ ਨਹੀਂ, ਕਿੱਲੇ ਆਏ ਆ, ਕਿੱਲੇ ਇੱਕ ਇੰਨਾ ਦਾ ਮਾਲ ਆਉਂਦਾ ਜੀ।
ਪੂਰੇ ਐਡੇ ਕਿਹੜੇ,
ਵੱਡੀਆਂ ਫਾਰਮਾਂ
ਇੱਥੇ
ਵੱਡੀਆਂ।
ਐਡੇ ਕਿਹੜੇ ਲਾਟੀ ਆ ਗਏ ਇੱਥੇ?
ਹਾਂਜੀ ਹਾਂਜੀ
ਆਪਣੇ ਏਰੀਆ 'ਚ ਇੰਨਾ ਤਾਂ ਹੈ, 15-1500 ਵਾਲੇ ਤਾਂ ਨਹੀਂ ਹੈਗੇ
ਜੀ, ਤੁਸੀਂ ਦੇਖ ਲਓ ਜਾ ਕੇ,
ਉਹੀ ਹੋਣੇ ਰਾਜਸਥਾਨ ਵਾਲੇ।
ਦੁਗੱਟੇ ਹੋਣੇ ਆ ਨਾ, ਰਾਜਸਥਾਨ ਵਾਲਾ ਮਾਲ ਹੋਣਾ ਜਾਂ ਉਹਨਾਂ ਦਾ।
ਚੰਗਾ ਚੰਗਾ ਮਾਲ ਹੈ
ਬਾਪੂ ਜੀ। ਪਹਿਲੀ ਗੱਲ ਤਾਂ 1500 ਕਿੱਲੇ ਵਾਲਾ ਇੱਥੇ ਝੋਨਾ ਕੋਈ ਹੈ ਨਹੀਂ ਇੱਕ ਕਰਦਾ। ਜੇ 1500 ਕਿੱਲੇ ਵਾਲਾ, ਫਿਰ ਉਹ ਕੋਈ ਬਾਹਰੋਂ ਝੋਨਾ ਆਇਆ ਹੋਣਾ।
ਜੀ। ਇੱਕ ਮਿੰਟ, ਇੱਕ ਮਿੰਟ, ਇਹ ਨਹੀਂ ਪਤਾ ਜੀ, ਬਾਸੀਆਂ ਦਾ ਲੜਕਾ ਹੈ, ਠੀਕ ਹੈ।
ਹਾਂ। ਹਾਂ।
ਉਹਨੂੰ ਮੈਂ ਪੁੱਛਿਆ ਤੇਰੇ ਕੋਲ ਖੇਤੀ ਕਿੰਨੀ ਹੈ?
ਹਾਂ।
ਉਹ ਕਹਿੰਦਾ ਮੇਰੇ ਕੋਲ 7 ਕਿੱਲੇ ਘਰ ਦੀ ਹੈ, 15 ਕਿੱਲੇ ਮੇਰੀ ਠੇਕੇ ਤੇ ਹੈ।
ਹਾਂ। ਠੀਕ ਹੈ।
ਉਹ ਹੁਣ 3 ਦਿਨ ਉਹਦਾ ਕੰਡਾ ਤੇ ਤੋਲ ਮੁੱਕੇ ਨਹੀਂ।
15 ਕਿੱਲੇ ਤਾਂ ਬਾਪੂ ਹੈਗੀ 1500।
ਹਾਂ,
ਉਹਦੀ ਗੱਲ ਤਾਂ ਸੁਣ ਕੀ ਕਹੀ ਜਾਂਦੇ।
15 ਕਿੱਲੇ ਆ।
ਕਿੰਨੇ ਮੰਗੇ?
15 ਕਿੱਲੇ ਕਿਹਾ ਜੀ ਉਹਨੇ।
ਹਾਂ,
ਅੱਛਾ,
ਤੇ ਉਹ ਹੁਣ ਰੱਬ ਜਾਣੇ ਕੋਈ ਬਾਗ ਹੈ ਕਿ ਕਿਵੇਂ ਝੋਨਾ ਹੈ, ਉਹ 15 ਕਿੱਲੇ ਵੀ।
3 ਦਿਨ ਤੋਲ ਨਹੀਂ ਮੁੱਕਿਆ ਅਜੇ ਉਹਦਾ 15 ਕਿੱਲੇ ਵਾਲੇ ਦਾ।
ਹਾਂਜੀ, ਤੇ ਹਾਂਜੀ
15 ਕਿੱਲੇ ਪੈਲੀ ਆ ਤੇ 3 ਦਿਨ ਹੋ ਗਏ ਤੁਲਦੇ ਨੂੰ।
ਹਾਂਜੀ, ਇਹ ਉਸੇ ਘਰ ਦੇ ਤੁਲੀ ਜਾਂਦਾ।
3 ਦਿਨ ਹੋ ਗਏ ਤੁਲਦੇ ਨੂੰ
ਬਾਹਰਲਾ ਕੰਮ
ਹਾਂਜੀ ਹਾਂਜੀ,
15 ਕਿੱਲਿਆਂ ਝੋਨੇ ਨੂੰ। ਤੇ ਕਾਟ ਤੇ ਕਿ ਉਦਾਂ ਹੀ
ਵੀ ਕਾਟ ਹੀ ਕੱਟਦੇ ਹੋਣੇ ਆ ਜੀ, ਐਵੇਂ ਤਾਂ ਕੌਣ
ਬਾਹਰੋਂ ਹੀ ਆਈ ਜਾਂਦਾ ਸਮਾਨ।
ਕੀ ਥੋਥੋਂ ਕੀ ਮੰਗਦੇ ਸੀ?
ਗੱਲ ਕਰਦਾ। ਸਾਨੂੰ ਤਾਂ ਹੈ ਜੀ ਵੇਖੀ ਨਾ ਕੋਈ ਵੱਡੀ ਗੱਲ ਤਾਂ ਹੋਈ ਨਹੀਂ, ਠੀਕ ਹੈ ਜੀ।
ਹੂੰ।
ਤੇ ਉਹ ਆਂਹਦੇ ਪੱਖਾ ਲਵਾਵਾਂਗੇ ਤੇ ਫਿਰ ਤੁਹਾਡੇ ਨਾਲ ਗੱਲ ਕਰਾਂਗੇ।
ਪੱਖਾ? ਫਿਰ ਤਾਂ ਫਿਰ ਜ਼ਿੰਮੇਵਾਰੀ ਤਾਂ aartiya ਦੀ ਬਣਦੀ। ਤੇ aartiya ਜਿਹੜਾ 15, ਨਹੀਂ ਤੁਸੀਂ ਆਂਹਦੇ ਉਹਦੇ ਕੋਲ 15 ਕਿੱਲੇ ਪੈਲੀ ਆ ਤੇ 3 ਦਿਨ ਹੋ ਗਏ ਉਹਦਾ ਝੋਨਾ ਤੁਲਦੇ ਨੂੰ।
ਹਾਂਜੀ ਹਾਂਜੀ,
15 ਕਿੱਲਿਆਂ ਵਿੱਚੋਂ ਜਾਂ ਤਾਂ ਕੋਈ 4-400 ਮਣ ਕਿੱਲੇ ਦਾ ਨਿਕਲਦਾ ਹੋਣਾ।
ਨਹੀਂ 400 ਤਾਂ ਨਹੀਂ ਜੀ।
ਹਾਂ,
ਹਾਂ।
ਉਹ ਕੀ ਆ, ਇਹ ਵੇਖਿਓ ਜਿਹੜਾ ਤੋਲਦੇ ਆ, ਦੂਜੀ ਢੇਰੀ ਤੇ ਪੱਟ ਕੇ ਲਾ ਲਿਆ, ਉਧਰ ਲਾ ਲਿਆ, ਐ ਐ ਲਾਉਂਦੇ ਰਹਿੰਦੇ ਆ, ਉਹਨੂੰ ਬੈਠਾ ਦਿੰਦੇ ਆ, ਪਤਾ ਨਹੀਂ ਹੁਣ ਕੀ ਕਰੀ ਜਾਂਦੇ ਆ ਜੀ।
ਹੂੰ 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 ਨਹੀਂ ਬਾਪੂ, ਇੰਨਾ ਝੋਨਾ 3 ਦਿਨ ਤੋਲ ਚੱਲਦਾ, ਤੁਸੀਂ ਕਹਿ ਤਾਂ ਇੱਕ ਇੱਕ ਕਿਸਾਨ ਦਾ ਉਹਦੀਆਂ ਅਲੱਗ-ਅਲੱਗ ਢੇਰੀਆਂ ਲੱਗੀਆਂ ਪਈਆਂ ਇੱਕ ਜਗ੍ਹਾ?
ਹਾਂ, ਅਲੱਗ ਅਲੱਗ ਢੇਰੀਆਂ ਸੀ,
ਇਹ ਝੋਨਾ ਬਾਹਰੋਂ ਆਉਂਦਾ ਹੋਣਾ।
ਢੇਰੀਆਂ ਅਲੱਗ ਅਲੱਗ ਆ ਜੀ।
ਤੇ 1500 ਕਿੱਲਾ ਤਾਂ ਬਾਪੂ ਆਪਣੇ ਏਰੀਏ ਦੇ ਵਿੱਚ ਨਾ ਕਿਸੇ ਕੋਲ ਜ਼ਮੀਨ ਹੈ ਨਹੀਂ 1500 ਕਿੱਲਾ।
ਨਹੀਂ, ਉਹਨੇ ਠੇਕੇ 'ਚ ਲਈ ਆ, 7 ਹੀ ਕਿੱਲੇ ਦਾ ਮੇਰੇ ਕੋਲ ਘਰੂ ਆ ਤੇ 15 ਕਿੱਲੇ ਪੈਲੀ ਮੈਂ ਠੇਕੇ ਲਈ ਆ, 21 ਕਿੱਲੇ ਹੋ ਗਏ।
ਹੂੰ ਤੇ ਤੁਸੀਂ ਇੱਕ ਪਾਸੇ 15 ਕੇ 1500 ਕਹਿੰਦੇ ਪਏ ਜੇ।
ਨਹੀਂ 1500 ਨਹੀਂ, 15 ਕਿੱਲੇ ਕੇ।
ਮੈਂ ਨਾ ਤੁਸੀਂ ਛੰਛੜ ਪਾ ਜਿਹੜਾ ਮੈਂ ਜਾਂ 1500 ਗੱਟਾ ਹੋ ਸਕਦਾ ਜਾਂ 2000 ਗੱਟਾ ਹੋ ਸਕਦਾ, 2000 ਕਿੱਲਾ ਸਾਡੇ ਏਰੀਏ 'ਚ
ਹਾਂ ਹਾਂ, ਨਹੀਂ ਨਹੀਂ, ਹਾਂ ਹਾਂ, ਨਹੀਂ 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 ਨਹੀਂ, ਕਿੱਲਾ ਕਿੱਲਾ ਕਿਹਾ ਜੀ ਮੈਂ ਤਾਂ ਵੀ 15, ਬਈ 15 ਕਿੱਲੇ 15।
15-20 ਕਿੱਲੇ ਏਦਾਂ ਕਹੋ।
ਹਾਂ ਹਾਂ, ਭੁਲੇਖਾ ਮੈਂ
ਤੁਸੀਂ ਤੁਸੀਂ ਤਾਂ ਸਾਨੂੰ ਸ਼ਾਂਤ ਕਰਦਾ ਸੀ ਭਾਈ, ਤੇ ਏਦਾਂ ਕਿੱਥੋਂ ਆ ਗਿਆ?
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਹਾਂ ਵੀ 15 ਕਿੱਲੇ
ਕੋਈ ਨਹੀਂ ਬਾਪੂ, ਆਪਾਂ ਕਰਦੇ ਆਂ ਗੱਲ ਉਹਨਾਂ ਨਾਲ, ਚੇਅਰਮੈਨ ਨਾਲ।
ਇੱਧਰ ਆ ਜਾਓ।
ਤੇ ਤੁਹਾਡੇ aartiya ਦਾ ਨੰਬਰ ਹੈਗਾ?
ਜੀ। ਕਾਕੇ ਕੋਲੇ ਹੈ, ਮੇਰੇ ਕੋਲੇ ਨੰਬਰ ਤਾਂ ਜੀ, ਲੈ ਕੇ ਦੇ ਦਿੰਦੇ।
ਕਾਕੇ ਨੂੰ ਕਹੋ ਵੀ ਸਾਨੂੰ aartiya ਦਾ ਨੰਬਰ ਦਿਓ, ਅਸੀਂ ਉਹਨੂੰ aartiya ਨੂੰ ਪੁੱਛਦੇ ਹਾਂ ਵੀ ਬਾਪੂ ਦੇ ਝਾਰ ਕਿਉਂ ਨਹੀਂ ਤੁਸੀਂ ਲਾਉਂਦੇ। ਇਹ ਦੇਖੋ ਕਿਸਾਨ ਵੀਰੋ, ਦੱਸੋ ਕਿੱਥੇ ਕਿੱਥੇ ਕਿਸਾਨ ਯੂਨੀਅਨ ਜਾਂ ਕਿਸਾਨ ਆਗੂ ਲੜਨਗੇ, ਕਿਉਂਕਿ ਪੈਰ ਪੈਰ ਦੇ ਉੱਤੇ ਲਟੇਰੇ ਖੜੇ ਆ। ਜਦੋਂ aartiya ਜਿਹੜੇ ਹੈਗੇ ਨੇ, ਜੇ aartiya ਜਿਵੇਂ ਕੱਲ ਦੀਆਂ ਤੁਸੀਂ ਖਬਰਾਂ ਸੁਣ ਰਹੇ ਹੋ ਹਬੋਰ mandi ਦੀਆਂ, ਹਬੋਰ ਦੇ ਵਿੱਚ ਜਿਹੜਾ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਆ, ਜੇ ਘਰ ਦਾ ਮਾਲਕ ਚੋਰ ਹੋ ਜਾਊਗਾ ਤੇ ਬੱਚੇ ਚੋਰ ਹੀ ਨਿਕਲਣਗੇ। ਜੇ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਚੋਰੀਆਂ ਕਰਦਾ, ਜਿਵੇਂ ਕੱਲ ਸਾਰੀਆਂ ਤੁਸੀਂ ਵੀਡੀਓ ਦੇਖੀਆਂ, ਨਾਲ ਜਿਹੜਾ ਦੁਕਾਨ ਦਾ ਜਿਹੜਾ ਆਪਣਾ ਕਿਸਾਨ ਸੀ ਉਹਨੇ ਤੁਹਾਨੂੰ ਬੋਲ ਕੇ ਬਿਆਨ ਦਿੱਤੇ ਵੀ ਮੇਰੇ ਨਾਲ ਇੱਦਾਂ ਇੱਦਾਂ ਮੁਕਾਇਆ ਸੀ। 13 ਮੋਰਚਰ 13 ਸੀ, 4 ਕਿਲੋ ਤਾਂ ਉਹਦੇ ਮੋਰਚਰ ਕਰਕੇ ਝੋਨਾ ਜਾ ਰਿਹਾ ਸੀ ਤੇ 4 ਕਿਲੋ ਉਹਨਾਂ ਨੂੰ ਲੈਣ ਵਾਸਤੇ ਮੁਕਾ ਰਿਹਾ ਸੀ। ਤੇ ਗੱਲ ਕਿੱਧਰ ਨੂੰ ਸਾਡੀ mandi ਦੀ ਜਾਂਦੀ ਆ। ਇੱਥੇ ਆਮ ਆਦਮੀ ਪਾਰਟੀ ਦਾ ਉਹ ਹਬੋਰ ਦਾ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਹੋਵੇ ਤੇ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਇੱਥੇ ਚੇਅਰਮੈਨ ਹੋਵੇ, ਤੇ ਗੱਲ ਫਿਰ ਤੁਰਦੀ ਆ ਸੀਐਮ ਤੱਕ ਤੇ ਗੱਲ ਤੁਰਦੀ ਆ ਕੇਜਰੀਵਾਲ ਤੱਕ ਵੀ ਇੱਥੋਂ ਦੀ ਲੁੱਟ ਦਾ ਪੈਸਾ ਕਿਹੜੇ ਰਸਤਿਆਂ ਤਾਈਂ ਉੱਪਰ ਤੱਕ ਜਾਂਦਾ। ਇਹ ਤੁਹਾਨੂੰ ਕੱਲ੍ਹ ਵਾਲੀਆਂ ਵੀਡੀਓ, ਅੱਜ ਵਾਲੀ ਕਾਰਵਾਈ ਤੇ ਸਾਰੇ ਵਿੱਚ ਕਲੀਅਰ ਹੋ ਜਾਏਗਾ ਵੀ ਕਿਵੇਂ ਕਿਵੇਂ ਜਾਂਦਾ। ਤੇ ਆ ਬਾਪੂ ਸਾਡੇ ਚੇਅਰਮੈਨ ਸਾਹਿਬ ਦੇ ਪਿੰਡ ਦੇ ਆ, ਡੇਢ ਟਰਾਲੀ ਝੋਨਾ ਹੈ, ਮੇਰੇ ਹਿਸਾਬ ਨਾਲ ਇਹਨਾਂ ਦਾ 150
ਮਸਾਂ ਹੀ 150 ਕੱਟਾ।
150 ਮਣ ਮਸਾਂ ਝੋਨਾ ਹੋਵੇਗਾ। ਤੇ ਆ ਮੈਂ ਦੰਦਾਂ ਥੱਲੇ ਚੱਬ ਕੇ ਦੇਖਿਆ, ਬਹੁਤ ਸੋਹਣਾ ਝੋਨਾ ਹੈ ਤੇ ਬਿਲਕੁਲ ਕੜਕ ਕਰਕੇ ਦਾਣੇ ਟੁੱਟਦੇ ਪਏ ਆ। ਤੇ ਚੇਅਰਮੈਨ ਸਾਹਿਬ ਨੂੰ ਮੈਂ ਆਹਣਾ ਵੀ ਜੇ ਆਪਣੇ ਪਿੰਡਾਂ ਦੇ ਹੀ, ਤੁਹਾਡੇ ਪਿੰਡ ਦਾ ਹੀ ਕਿਸਾਨ ਜੇ ਰੁਲਦਾ ਪਿਆ ਤੇ ਫਿਰ ਦੂਜੇ ਪਿੰਡ ਦੇ ਤੁਹਾਡੇ ਤੋਂ ਕਿੱਦਾਂ ਦੀਆਂ ਉਮੀਦਾਂ ਲਾ ਸਕਦੇ ਆ? ਅੱਜ ਦੀ diwali ਸ਼ਾਇਦ ਬਾਪੂ ਦੀ ਇੱਥੇ ਹੀ ਜਾਏਗੀ। ਬਹੁਤ ਮੰਦਭਾਗੀ ਘਟਨਾ ਹੈ ਵੀ 70-80 ਸਾਲ ਦੀ ਉਮਰ ਦੇ ਵਿੱਚ ਜਿੱਥੇ ਸਾਡੇ ਬਜ਼ੁਰਗਾਂ ਨੂੰ ਅਸੀਂ ਘਰੇ ਬਿਠਾ ਕੇ ਸੇਵਾ ਕਰਨੀ ਸੀ ਜਾਂ ਉਹਨਾਂ ਦੇ ਵਿੱਚ ਬੈਠ ਕੇ ਅਸੀਂ diwali, Bandi Chhor ਦਿਵਸ ਦੀਆਂ ਖੁਸ਼ੀਆਂ ਮਨਾਉਣੀਆਂ ਸੀ, ਤੇ ਉੱਥੇ ਅੱਜ ਸਾਡਾ ਕਿਸਾਨ ਜਿਹੜਾ ਹੈਗਾ, ਰੱਬ ਤੁਹਾਡਾ ਭਲਾ ਕਰੇ, ਵੀ ਇੱਥੇ ਮੰਡੀਆਂ 'ਚ ਰੁਲਦਾ ਪਿਆ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ ਜਾਂ ਉਹਨਾਂ ਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੂੰ ਅੱਜ ਬੁੱਕਿਆਂ ਦੇ ਵਿੱਚ ਗੁਲਤਾਨ ਨੇ। ਅੱਜ ਉਹ ਆਪਦੇ ਘਰ ਦੇ ਜੀਆਂ ਦੇ ਵਿੱਚ diwali ਮਨਾਉਣਗੇ ਤੇ ਬਾਹਰੋਂ ਆਈਆਂ ਸੌਗਾਤਾਂ ਜਿਹੜੀਆਂ ਹੈਗੀਆਂ, ਬੁੱਕੇ ਵੱਡੇ ਵੱਡੇ, ਜਿਨ੍ਹਾਂ ਵਿੱਚ ਕਾਜੂ ਬਰਫੀ ਰਾਜਨ ਦੱਸੀ ਜਾਂਦਾ ਹੈ, ਬਦਾਮ ਬੜੇ ਅੱਜ ਆਏ ਨੇ।
ਕਾਜੂ ਕਤਲੀ।
ਕਾਜੂ ਕਤਲੀ ਆਈ, ਪਤਾ ਨਹੀਂ ਕਿਹੜੀਆਂ ਕਿਹੜੀਆਂ ਅੱਜ ਬਰਫੀਆਂ ਸ਼ਰਫੀਆਂ ਆਈਆਂ ਨੇ। ਤੇ ਜੇ ਇੰਨਾ ਕੁਛ ਆਇਆ ਹੈ ਤੇ ਉਹਦੇ ਤੋਂ ਐਂ ਲੱਗਦਾ ਵੀ ਉਹ ਹੀ ਦੇ ਸਕਦਾ ਜਿਹਨੂੰ, ਰੱਬ ਤੁਹਾਡਾ ਭਲਾ ਕਰੇ, ਕਿਸੇ ਨਾ ਕਿਸੇ ਚੀਜ਼ ਦਾ ਲਾਲਚ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।